ਸਭ ਤੋਂ ਵੱਡਾ ਕਿ 11 ਸਾਲ ਮੋਦੀ ਦੀ ਬੇਮਿਸਾਲ ਤਹਿਤ ਜਿਹੜਾ ਪ੍ਰੋਗਰਾਮ ਕੀਤਾ ਗਿਆ ਨਾ, ਮਾਨਸਾ ਸਾਰੀ ਟੀਮ ਪਹੁੰਚੀ ਹੈ, ਹਲਕੇ ਤੋਂ ਜਿਹੜੇ ਆਏ ਨੇ ਸਾਰੀ ਟੀਮ ਜਿਹੜੇ, ਤਾਂ ਕਿਹੜੇ ਕਿਹੜੇ ਸਟੇਟਾਂ ਤੋਂ ਜਿਹੜਾ ਗੱਲ ਕਰਾਇਆ ਗਿਆ ਕਿ ਅੱਜ ਉਹ ਕੈਂਪ ਵੀ ਲਾਇਆ ਗਿਆ?
ਦੇਖੋ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਯੋਗ ਅਗਵਾਈ ਦੇ ਵਿੱਚ 11 ਸਾਲ ਜਿਹੜੇ ਹੈਗੇ ਨੇ, ਉਹ ਪੂਰੇ ਕੀਤੇ ਹੋ ਰਹੇ ਨੇ। ਉਹਦੇ ਵਾਸਤੇ ਅਲੱਗ-ਅਲੱਗ ਟਾਈਮ ਤੇ ਯਾਨੀ ਕਿ ਇੱਕ ਪਾਰਟੀ ਵੱਲੋਂ ਪ੍ਰੋਗਰਾਮ ਬਣਾਏ ਗਏ ਨੇ। ਤਾਂ ਅੱਜ ਉਸ ਲੜੀ ਦੇ ਤਹਿਤ ਪ੍ਰੋਫੈਸ਼ਨਲ ਮੀਟਿੰਗ ਜਿਹੜੀ ਹੈਗੀ ਹੈ, ਅਸੀਂ ਇੱਥੇ ਮਾਨਸਾ ਜ਼ਿਲ੍ਹੇ ਦੇ ਵਿੱਚ ਰੱਖੀ ਗਈ ਸੀ, ਜਿਹਦੇ ਵਿੱਚ ਸਾਰੇ ਸਾਡੇ ਕੋਈ ਪੜ੍ਹੇ ਲਿਖੇ ਇੰਟੈਲੈਕਚੁਅਲ, ਕਿਸੇ ਵੀ ਇੱਕ ਉਹਦੇ ਵਿੱਚ ਵਿਸ਼ੇਸ਼ ਯੋਗਦਾਨ ਰੱਖਣ ਵਾਲੇ ਯਾਨੀ ਕਿ ਜਿਹੜੇ ਹੈਗੇ ਨੇ ਸਮਾਜ ਦੇ ਵਿੱਚ, ਉਹ ਲੋਕਾਂ ਨੂੰ ਬੁਲਾ ਕੇ ਵੀ ਨਰਿੰਦਰ ਮੋਦੀ ਜੀ ਨੇ 11 ਸਾਲਾਂ ਦੇ ਵਿੱਚ ਕੀ ਕੁਝ ਕੀਤਾ, ਉਹ ਅਸੀਂ ਉਹਨਾਂ ਤੱਕ ਜਿਹੜੀ ਹੈਗੀ ਗੱਲ ਰੱਖ ਸਕੀਏ।
ਥੋੜਾ ਨਿਕਲ ਜਾਂਦਾ।
ਹੈਂ?
ਅਮਨ ਜੀ, ਕਿਵੇਂ ਦੇਖਦੇ ਹੋ ਜਿਹੜਾ ਦੇਸ਼ ਦੇ ਪ੍ਰਧਾਨ ਮੰਤਰੀ ਨੇ 11 ਸਾਲ ਦੀ ਸਕੀਮਾਂ ਚੱਲੀਆਂ ਨੇ, ਤਾਂ ਦੇਸ਼ ਦੇ ਸਾਰੇ ਕੋਨੇ ਕੋਨੇ ਦੇ ਵਿੱਚ ਜਿਹੜੀਆਂ ਸਕੀਮਾਂ ਪਹੁੰਚੀਆਂ ਨੇ, ਤਾਂ ਬਹੁਤ ਵੱਡਾ ਫਾਇਦਾ ਮਿਲਿਆ ਨਾ। ਤਾਂ ਅੱਜ ਕੈਂਪ ਲੱਗ ਰਿਹਾ ਪਿੰਡਾਂ 'ਚ, ਸ਼ਹਿਰਾਂ ਦੇ ਵਿੱਚ, ਤਾਂ ਕਿਵੇਂ ਦੇਖਦੇ ਹੋ ਸਾਰੇ ਨੂੰ?
ਦੇਖੋ, ਪਹਿਲੀ ਗੱਲ ਤਾਂ ਮੈਂ ਸਾਡੀ ਸਾਰੀ ਪਾਰਟੀ ਦਾ ਬੜਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਕਿਉਂਕਿ ਐਡੀ ਐਡੀਆਂ ਸਕੀਮਾਂ ਜਿਹੜੀਆਂ ਲੋਕਾਂ ਤੱਕ ਆਮ ਪਹੁੰਚਦੀਆਂ ਨਹੀਂ ਸੀ, ਉਹਨਾਂ ਦੀਆਂ ਪਹੁੰਚਦੀਆਂ ਕਰਤੀਆਂ। ਜੋ ਕੈਂਪ ਲੱਗਿਆ ਸਾਡੇ ਜ਼ਿਲ੍ਹਾ ਲੈਵਲ ਤੇ ਜ਼ਿਲ੍ਹਾ ਦਫ਼ਤਰ 'ਚ ਲੱਗਿਆ। ਤੇ ਇਹਦੀ ਵੱਡੀ ਖੂਬੀ ਇਹ ਹੈ ਵੀ ਇੱਥੇ ਸਾਰੇ ਜ਼ਿਲ੍ਹੇ ਦੇ ਸਾਰੇ ਜਿੰਨੇ ਅਸੀਂ ਬੰਦੇ ਆ, ਕਈ ਵਾਰ ਲੋਕ ਕਹਿੰਦੇ ਸੀ ਵੀ ਫਲਾਣੀ ਥਾਂ ਤੇ ਫਲਾਣਾ ਨਹੀਂ ਆਇਆ, ਮੇਰਾ ਢਿੰਗੜਾ, ਉਹਨਾਂ ਸਾਰੀਆਂ ਇਹਨਾਂ ਦੀਆਂ ਕਿਆਸਰਿਆਂ ਨੂੰ ਦਰਕਿਨਾਰ ਕਰਦੇ ਹੋਏ ਸਾਰੇ ਇੱਥੇ ਸਾਡਾ ਸਾਰਾ ਜ਼ਿਲ੍ਹਾ ਇਕੱਠਾ ਹੈ। ਤੇ ਜ਼ਿਲ੍ਹੇ ਇਕੱਠਾ ਹੋਣ ਕਰਕੇ ਸਾਰੇ ਜ਼ਿਲ੍ਹੇ ਦੇ ਹੀ ਲੋਕਾਂ ਨੂੰ ਇਸ ਗੱਲ ਦਾ ਬਹੁਤ ਵੱਡਾ ਫਾਇਦਾ ਹੈ। ਤੇ ਦੂਜੀ ਗੱਲ, ਨੌ ਸਾਡੀਆਂ ਕਿਸਾਨ ਨਿਧੀ ਯੋਜਨਾ ਤੋਂ ਲਾ ਕੇ, ਫਸਲ ਬੀਮੇ ਦਾ ਸਿਸਟਮ ਤੋਂ ਲਾ ਕੇ, ਜਿਵੇਂ ਕਿ ਜੇ ਆਪਾਂ ਤੁਹਾਨੂੰ ਮੈਂ ਦੱਸਾਂ, ਆਯੁਸ਼ਮਾਨ ਕਾਰਡ ਹੈ, ਕਿਸਾਨ ਸਨਮਾਨ ਨਿਧੀ ਯੋਜਨਾ ਹੈ, ਆਵਾਸ ਯੋਜਨਾ ਹੈ, ਈ ਸ਼ਰਮ ਕਾਰਡ ਹੈ, ਪ੍ਰਧਾਨ ਮੰਤਰੀ ਵਿਸ਼ਵਕਰਮਾ ਯੋਜਨਾ ਹੈ, ਪੈਨਸ਼ਨਾਂ ਨੇ, ਪ੍ਰਧਾਨ ਮੰਤਰੀ ਸੂਰਿਆ ਘਰ ਮੁਫਤ ਬਿਜਲੀ ਯੋਜਨਾ ਹੈ, ਈਵਨ ਕਿ ਟੂਲ ਕਿੱਟ ਪ੍ਰੋਗਰਾਮ। ਕਹਿਣ ਦਾ ਮਤਲਬ ਜਿਹੜੇ ਇਹ ਨੌ ਤੁਹਾਨੂੰ ਮੈਂ ਦੱਸੇ ਨੇ, ਉਹ ਕੰਮ ਨੇ ਜਿਹੜੇ ਪਹਿਲਾਂ ਚੱਲੇ ਤਾਂ ਬੜੀ ਗਰਾਊਂਡ ਲੈਵਲ ਤੇ ਨੇ ਸਿਸਟਮ ਦੇ, ਪਰ ਕਈ ਵਾਰੀ ਉਹਨਾਂ ਲੋਕਾਂ ਨੂੰ ਦਿੱਕਤ ਆਉਂਦੀ ਰਹੀ ਹੈ ਜਿਹੜੇ ਲੋਕਾਂ ਦੇ ਵਿਚਾਰਿਆਂ ਦੀ ਪਹੁੰਚ ਨਹੀਂ ਹੁੰਦੀ ਸੀ, ਜਿਹੜੇ ਇਹਨਾਂ ਸੈਂਟਰ ਹੈ ਕਿਤੇ ਅਪਲਾਈ ਨਹੀਂ ਕਰਦੇ ਜਾਂ ਪਿੰਡਾਂ 'ਚ ਕਿਤੇ ਨਾ ਕਿਤੇ ਪੋਲੀਟੀਕਲ ਸਿਸਟਮ ਦੇ ਸ਼ਿਕਾਰ ਹੋ ਗਏ ਸੀਗੇ, ਕਿਉਂਕਿ ਕੋਈ ਸਰਪੰਚ ਨਹੀਂ ਅਪਲਾਈ ਕਰਦਾ, ਕਿਤੇ ਮੈਂਬਰ ਨਹੀਂ ਕਰਦਾ, ਕਿਤੇ ਕੋਈ ਉਹ ਅਪਲਾਈ ਨਹੀਂ ਕਰਦਾ। ਤੇ ਉਹ ਨਾ ਅਪਲਾਈ ਕਰਨ ਕਰਕੇ ਜਿਹੜੀਆਂ ਸਕੀਮਾਂ ਲੋਕਾਂ ਤੱਕ ਨਹੀਂ ਪਹੁੰਚਦੀਆਂ ਸੀ, ਤਾਂ ਉਹ ਸਾਡੇ ਕੋਲ ਬਾਰ-ਬਾਰ ਇਸ ਗੱਲ ਦੀ ਸਮੱਸਿਆ ਆ ਰਹੀ ਸੀਗੀ। ਤੇ ਵੀ ਉਹ ਕਹਿੰਦੇ ਸੀ ਵੀ ਕੈਂਪ ਲਾਉਣ ਲੱਗੇ ਤੁਸੀਂ ਕਿਵੇਂ ਨਾ ਕਿਵੇਂ ਇਹਨਾਂ ਦੀ ਆਮ ਹਰ ਲੈਵਲ ਨੀਵੇਂ ਤੋਂ ਨੀਵੇਂ ਪਿੰਡ ਪੱਧਰ ਤੱਕ ਵੀ ਤੁਸੀਂ ਇਸ ਗੱਲ ਦੀ ਪਹੁੰਚ ਕਰੋ। ਇਸ ਗੱਲ ਦੀ ਸਾਡੀ ਸਾਰੀ ਜ਼ਿਲ੍ਹਾ ਟੀਮ ਦੀ ਤੇ ਸਾਰੇ ਪੰਜਾਬ ਦੀ, ਸਾਰੇ ਹਿੰਦੁਸਤਾਨ ਦੀ ਸਾਡੀ ਡਿਊਟੀ ਲੱਗੀ ਹੈ ਸਾਡੀ ਪਾਰਟੀ ਕੰਨੀਓਂ, ਸਾਡੀ ਸਾਰੀ ਜ਼ਿਲ੍ਹਾ ਟੀਮ ਦੀ ਇਹ ਕੋਸ਼ਿਸ਼ ਹੈ ਵੀ ਅਸੀਂ ਵੱਧ ਤੋਂ ਵੱਧ ਲੋਕਾਂ ਨੂੰ ਸੁਵਿਧਾਵਾਂ ਦੇ ਸਕੀਏ। ਇਸ ਸਬੰਧ ਚ ਅੱਜ ਅਸੀਂ ਇਹ ਕੈਂਪ ਲਾਇਆ।
ਅਸੀਂ ਆਪਾਂ ਦੇਖਿਆ ਵੀ ਗੱਲ ਆਪਾਂ ਕਰ ਲਈ ਨਾ, ਆਮ ਲੋਕਾਂ ਦੀ ਹਰ ਇੱਕ ਪਾਰਟੀ ਨਾਲ ਸੰਬੰਧ ਸੀ, ਇਹ ਵੀ ਨਾ ਇਹ ਦੇਖਿਆ ਕਿਸ ਤਰ੍ਹਾਂ ਕੀਤਾ ਜਾ ਰਿਹਾ, ਤਾਂ ਹਰ ਵਰਗ ਦੇ ਲੋਕ, ਹਰ ਪਾਰਟੀ ਦੇ ਲੋਕ ਇੱਥੇ ਪਹੁੰਚੇ, ਸਾਉਣ ਦੇ ਕੈਂਪਾਂ ਦਾ ਲਾਹਾ ਲੈ ਰਹੇ ਨੇ। ਇਹ ਵੀ ਇੱਕ ਵੱਡੀ ਏਕਤਾ ਦੀ ਗੱਲ ਹੈਗੀ।
ਦੇਖੋ, ਬਿਲਕੁਲ, ਜਿਹੜੀ ਸਾਡੀ ਪਾਰਟੀ ਹੈ ਨਾ ਜੀ, ਉਹਦਾ ਮਤਲਬ ਹੀ ਜਨ ਕਲਿਆਣ।
ਜੇ ਤੁਸੀਂ ਨਾਮ ਵੀ ਸਾਡਾ ਕਿਤੇ ਵੀ ਕੋਈ ਵੀ ਚੀਜ਼ ਦੇਖੋ ਤਾਂ ਉਹ ਹਰੇਕ ਚੀਜ਼ ਲੋਕਾਂ ਲਈ ਹੈ। ਸਪੋਜ਼ ਜਿਵੇਂ ਦੇਖੋ 11 ਸਾਲ ਬੇਮਿਸਾਲ ਜਾਂ ਗਰੰਟੀ ਹੈ ਜਾਂ ਮੋਦੀ ਸਰਕਾਰ ਆਪਕੇ ਆਪ ਦੇ ਦੁਆਰ ਜਾਂ ਅਸੀਂ ਲੋਕਾਂ ਦੇ ਘਰ, ਕਹਿਣ ਦਾ ਮਤਲਬ ਕੀ ਹੈ, ਲੋਕਾਂ ਦੀਆਂ ਸਰਵਿਸਿਜ਼ ਲੋਕਾਂ ਤੱਕ ਪਹੁੰਚਣ। ਉੱਥੇ ਕੋਈ ਸਾਡੀ ਪਾਰਟੀ ਕੋਈ ਧਿਰ ਨਹੀਂ ਬਣਦੀ, ਕੋਈ ਸਾਡੀ ਪਾਰਟੀ ਹਾਕਮ ਨਹੀਂ ਬਣਦੀ, ਸਾਡੀ ਪਾਰਟੀ ਤਾਂ ਸੇਵਾ ਦਾ। ਜੋ ਮੋਦੀ ਸਾਹਿਬ ਹੁਕਮ ਕਰਦੇ ਨੇ ਉੱਪਰੋਂ, ਉਹ ਦੇਖੋ ਗਰੀਬਾਂ ਦੇ ਤੋਂ ਲੈ ਕੇ ਉੱਪਰ ਤੱਕ ਹਰੇਕ ਵਰਗ ਨੂੰ, ਉਹਨਾਂ ਦਾ ਮੇਨ ਮਕਸਦ ਇਹ ਹੁੰਦਾ ਹਰੇਕ ਵਰਗ ਤੱਕ ਹਰੇਕ ਸਕੀਮ ਪਹੁੰਚਦੀ ਹੋਵੇ। ਤਾਂ ਇਸ ਗੱਲ ਲਈ ਇਹ ਤਾਂ ਮਤਲਬ ਦਾ ਮਤਲਬ ਹੀ ਨਹੀਂ ਪੈਦਾ ਨਹੀਂ ਹੁੰਦਾ ਵੀ ਕੌਣ ਕਿਸੇ ਪਾਰਟੀ ਨਾਲ ਸੰਬੰਧਿਤ ਆਉਂਦਾ ਹੈ। ਸਾਡਾ ਮਕਸਦ ਤਾਂ ਹਰੇਕ ਮਨੁੱਖ ਤੱਕ ਇਹ ਹੈ ਵੀ ਜਿਹੜਾ ਵੀ ਮਨੁੱਖ ਆਉਂਦਾ ਹੈ, ਉਹਨੂੰ ਜਿਹੜੇ ਵੀ ਨਾਂ ਦੇ ਨਾਂ ਸਾਡੇ ਕੋਈ ਚੀਜ਼ ਦੀ ਦਿੱਕਤ ਹੈ ਜਾਂ ਕਿਸੇ ਗੱਲ 'ਚ ਹੋਏਗੀ, ਉਹ ਆਪਦੇ ਕਾਰਡ ਬਣਾਵੇ, ਉਹ ਆਪਦੀ ਸੁਵਿਧਾ ਸੈੱਟ ਕਰੇ, ਤਾਂ ਕਿ ਉਹਨੂੰ ਜਿਹੜੀਆਂ ਸਾਡੀਆਂ ਜਿੰਨੀਆਂ ਵੀ ਸਨਮਾਨ ਦੀਆਂ ਬਾਕੀ ਸਕੀਮਾਂ ਨੇ, ਉਹਨਾਂ ਨੂੰ ਉਹ ਆਰਾਮ ਨਾਲ ਲੈ ਸਕੇ, ਉਹਨੂੰ ਦਿੱਕਤ ਨਾ ਆਵੇ, ਫਸਲ 'ਚ ਨਾ ਆਵੇ, ਜੇ ਕਿਤੇ ਬਿਜਲੀ ਦਾ ਕੋਈ ਉਹ ਆਪਣਾ ਉਹਦਾ ਸੂਰਿਆ ਪਲਾਂਟ ਦਾ ਕੰਮ ਲਾਉਣਾ, ਉਹਦੀ ਦਿੱਕਤ ਨਾ ਆਵੇ, ਬਿਮਾਰ ਠਮਾਰ ਬੰਦੇ ਨੂੰ ਦਿੱਕਤ ਨਾ ਆਵੇ, 5 ਲੱਖ ਤੱਕ ਜਿਹੜਾ ਕਾਰਡ ਹੈ, ਆਯੁਸ਼ਮਾਨ ਕਾਰਡ ਹੈ, ਉਹਦੀ ਦਿੱਕਤ ਨਾ ਆਵੇ। ਸਾਡਾ ਮੇਨ ਮਨੋਰਥ ਤਾਂ ਲੋਕਾਂ ਦੀ ਸੇਵਾ ਕਰਨਾ। ਇਸ ਗੱਲ ਲਈ ਇਹ ਮਤਲਬ ਹੀ ਨਹੀਂ ਹੁੰਦਾ ਵੀ ਕੋਈ ਪਾਰਟੀ ਕਿਹੜੀ ਨਾਲ ਹੈ ਜਾਂ ਵਰਗ ਕਿਹੜੇ ਨਾਲ ਹੈ ਜਾਂ ਕਿਹੜੀ ਕਿਸੇ ਉਹ ਜਮਾਤ ਨਾਲ ਸੰਬੰਧਿਤ ਕਰਦਾ, ਤਾਂ ਮਤਲਬ ਇਹ ਨਹੀਂ। ਸਾਡਾ ਮਤਲਬ ਤਾਂ ਇਕੱਲਾ ਲੋਕ ਸੇਵਾ ਚ ਅਥਾਹ ਪਿਆਰ, ਅਥਾਹ ਸਤਿਕਾਰ ਤੋਂ ਬਿਨਾਂ ਇੰਨੀ ਰਿਸਪੌਂਸ ਹੈ ਵੀ ਜਿਹੜੇ ਲੋਕ ਵਿਚਾਰੇ ਉਹ ਇਸ ਗੱਲ ਨੂੰ ਐ ਰਾਹਤ ਮਹਿਸੂਸ ਕਰਦੇ ਨੇ ਵੀ ਜਿਵੇਂ ਕਿ ਬਹੁਤ ਵੱਡਾ ਉਹਨਾਂ ਨੂੰ ਇੱਕ ਸਹਾਰਾ ਜਿਵੇਂ ਆਪਾਂ ਕਹਿੰਦੇ ਉਹ ਮਿਲ ਗਿਆ ਹੁੰਦਾ। ਕਿਉਂ? ਉਹਨਾਂ ਚੋਂ ਬਹੁਤੇ ਲੋਕ ਉਹ ਸਤਾਏ ਹੋਏ ਨੇ ਜਿਨ੍ਹਾਂ ਨੂੰ ਪੁਰਾਣ ਦੂਜੀਆਂ ਪਾਰਟੀਆਂ ਨੇ ਦਰਕਨਾਰ ਕਰਤਾ ਜਾਂ ਦੂਜੀ ਪਾਰਟੀ ਦਾ ਹੋਣ ਕਰਕੇ ਇਗਨੋਰ ਮਾਰਤੀ ਜਾਂ ਕਿਤੇ ਨਾ ਕਿਤੇ ਕੋਈ ਐਸੀ ਜਾਤੀ ਨਾਲ ਸੰਬੰਧਿਤ ਹੋਣ ਕਰਕੇ ਜਾਂ ਇਕੱਲਾ ਖਹਿਰਾ ਬੰਦਾ ਹੋਣ ਕਰਕੇ ਜਾਂ ਇਕੱਲੀ ਵਿਚਾਰੀ ਕੋਈ ਵਿਧਵਾ ਪਿੰਡ 'ਚ ਹੈ। ਕਹਿਣ ਦਾ ਮਤਲਬ ਜਿਹਨੂੰ ਕੋਈ ਐਂ ਲੱਗਦਾ ਸੀ ਵੀ ਜਿਹਦਾ ਕੋਈ ਸਹਾਰਾ ਨਹੀਂ, ਜਿਹਨੂੰ ਪਿੰਡ ਲੈਵਲ ਤੇ ਜਾਂ ਹੋਰ ਇਗਨੋਰ ਮਾਰੀ ਜਾਂਦੀ ਸੀ, ਚਾਹੇ ਉਹ ਪਾਰਟੀ ਲੈਵਲ ਤੇ, ਚਾਹੇ ਉਹ ਕੋਈ ਸਮਾਜਿਕ ਲੈਵਲ ਤੇ, ਚਾਹੇ ਉਹ ਇਕੱਲੇਪਣ ਕਰਕੇ, ਉਹਨੂੰ ਐਂ ਲੱਗਿਆ ਜਿਵੇਂ ਸਾਡਾ ਕੋਈ ਆ ਕੇ ਭੈਣ ਭਾਈ ਨੇ ਸਾਡੀ ਬਾਂਹ ਫੜਦੀ ਹੁੰਦੀ ਹੈ। ਤਾਂ ਇਸ ਗੱਲ ਦੀ ਉਹ ਐਡਾ ਵੱਡਾ ਪਿਆਰ, ਸਤਿਕਾਰ ਤੇ ਹੁੰਗਾਰਾ ਪਿੰਡਾਂ 'ਚ ਮਿਲਿਆ, ਦੇਖ ਕੇ ਮਨ ਗਦਗਦ ਹੋ ਗਿਆ, ਕਿਉਂਕਿ ਲੋਕਾਂ ਤੱਕ ਪਹੁੰਚ। ਹੋਰ ਸਾਨੂੰ ਗੱਲਾਂ ਬਹੁਤ ਸਾਰੀਆਂ ਲੱਗੀਆਂ ਕਿ ਅਸੀਂ ਆਪਦੇ ਹਾਈ ਕਮਾਂਡ ਦੇ ਧਿਆਨ 'ਚ ਲਿਆ ਵੀ ਰਹੇ ਹਾਂ ਵੀ ਗਾਹਾਂ ਗਾਹਾਂ ਇਹਨਾਂ ਆਪਾਂ ਹੋਰ ਵਰਿੱਧੀ ਕਰੀਏ ਇਹਨਾਂ ਗੱਲਾਂ 'ਚ, ਵੀ ਆਹ ਚੀਜ਼ਾਂ ਹੋਰ ਜੋੜ ਦਈਏ ਜਾਂ ਸਕੀਮਾਂ ਹੋਰ ਜੋੜ ਦਈਏ, ਜਿਨ੍ਹਾਂ ਦਾ ਵੀ ਜਿਹੜੇ ਘੱਟੋ ਘੱਟ ਇੱਕ ਤਾਂ ਵੱਡੀ ਉਮਰ ਦੇ ਇਕੱਲੇ ਬਜ਼ੁਰਗ, ਵੱਡੀ ਉਮਰ ਦੀਆਂ ਇਕੱਲੀਆਂ ਵਿਧਵਾਵਾਂ ਜਾਂ ਵੱਡੀ ਉਮਰ ਦੇ ਜਾਂ ਕਿਸੇ ਇਹੋ ਜਿਹੇ ਰੋਗ ਤੋਂ ਗ੍ਰਸਤ ਬੰਦੇ ਜਾਂ ਦੀ ਹੋਰ ਕੋਈ ਸੇਵਾ ਸੰਭਾਲ ਕਰਨ ਵਾਲਾ ਹੈ ਹੀ ਨਹੀਂ। ਉਹਨਾਂ ਲਈ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਜਿਹੜੀ ਉੱਪਰ ਤੱਕ ਅਸੀਂ ਅਪਰੋਚਾਂ ਕਰ ਰਹੇ ਹਾਂ ਇਸੇ ਗੱਲ ਤੇ ਵੀ ਕੋਈ ਨਾ ਕੋਈ ਇੱਕ ਇਹੋ ਜਿਹਾ ਸਿਸਟਮ ਆਵੇ ਵੀ ਜਿਹਦੇ ਵਿੱਚ ਘੱਟੋ ਘੱਟ ਅਗਲਾ ਜਿਵੇਂ ਹੁਣੇ ਬੇਸਹਾਰਾ ਮਹਿਸੂਸ ਨਹੀਂ ਕਰ ਰਹੇ ਐ, ਮਹਿਸੂਸ ਕਰ ਰਹੇ ਨੇ ਵੀ ਸਾਡੇ ਭੈਣ ਭਾਈ ਜਾਂ ਸਾਡੇ ਲਾ ਕੇ ਬਰਾਬਰ ਖੜ ਗਿਆ ਹੁੰਦਾ। ਅਸੀਂ ਚਾਹੁੰਦੇ ਹਾਂ ਵੀ ਆਉਣ ਵਾਲੇ ਟਾਈਮ ਤੋਂ ਵੀ ਇਹ ਸਕੀਮਾਂ ਚੱਲਣ। ਦੇਖੋ, ਸਰਕਾਰਾਂ ਲੋਕਾਂ ਦੇ ਕਲਿਆਣ ਲਈ ਹੁੰਦੀਆਂ, ਜਿਹੜੀ ਸਰਕਾਰ ਲੋਕਾਂ ਦੇ ਕਲਿਆਣ ਲਈ ਗੱਲ ਚੱਲਦੀ ਹੈ ਤਾਂ ਉਹ ਲੰਬਾ ਟਾਈਮ ਰਾਜ ਵੀ ਕਰਦੀ ਹੈ ਤੇ ਲੋਕਾਂ ਦੀ ਸੇਵਾ ਵੀ ਕਰਦੀ ਹੈ।
ਸਰ, ਕਿਵੇਂ ਦੇਖਦੇ ਹੋ ਜਿਹੜਾ ਮੋਦੀ ਸਾਹਿਬ ਨੇ ਸਕੀਮਾਂ ਚਲਾਈ ਗਈ, ਜਿਹੜੇ ਕੈਂਪ ਲਗਾਏ ਗਏ ਨੇ, ਸਾਰੇ ਜ਼ਿਲ੍ਹੇ ਦੇ ਵਿੱਚ ਆਪਣੇ ਕੈਂਪ ਲੱਗ ਰਹੇ ਨੇ, ਤਾਂ ਵੱਡਾ ਹੈਗਾ ਲੋਕ ਲਾਹਾ ਵੀ ਲੈ ਰਹੇ ਨੇ।
ਜਿਹੜੇ ਅਸੀਂ ਕੈਂਪ ਦੇਖੋ, ਸੈਂਟਰ ਵੱਲੋਂ ਜਿਹੜੇ ਹੁਕਮ ਹੋਏ ਨੇ ਸਾਨੂੰ, ਜਿੰਨੀਆਂ ਵੀ ਸਕੀਮਾਂ ਨੇ ਮੋਦੀ ਸਾਹਿਬ ਵੱਲੋਂ ਸੈਂਟਰ ਦੀਆਂ ਸਕੀਮਾਂ ਨੇ, ਮੈਂ ਆਪ ਹਲਕਾ ਬੁਢਲਾਡਾ ਤੋਂ, ਅਸੀਂ ਘਰ ਘਰ ਜਾ ਕੇ, ਲੋਕਾਂ ਦੇ ਦੁਆਰ ਤੇ ਜਾ ਕੇ ਘੱਟੋ ਘੱਟ 10-12 ਸਕੀਮਾਂ ਨੇ ਜਿਨ੍ਹਾਂ ਦਾ ਅਸੀਂ ਲਾਭ ਅਸੀਂ ਤੁਰੰਤ ਦੇ ਰਹੇ ਹਾਂ, ਫ੍ਰੀ ਆਫ ਕੋਸਟ, ਕੋਈ ਪੈਸਾ ਨਹੀਂ। ਮੌਕੇ ਤੇ ਕਾਰਡ ਦਿੱਤੇ ਜਾ ਰਹੇ ਨੇ ਕੱਢ ਕੇ, ਮਕਾਨਾਂ ਦੇ ਫਾਰਮ ਭਰੇ ਜਾ ਰਹੇ ਨੇ, ਸਿਲਾਈ ਮਸ਼ੀਨਾਂ ਉਹਨਾਂ ਦੇ ਫਾਰਮ ਭਰੇ ਜਾ ਰਹੇ ਨੇ। ਲੋਕ ਬਹੁਤ ਖੁਸ਼ ਨੇ ਔਰ ਬਹੁਤ ਹੀ ਜ਼ਿਆਦਾ ਲੋਕ ਹੈ ਜਿਹੜੇ ਪਿੰਡਾਂ ਦੇ ਵਿੱਚੋਂ ਘਰਾਂ ਚੋਂ ਉੱਠ ਉਠਾ ਕੇ ਉਹ ਸਕੀਮ ਦਾ ਜਿਹੜਾ ਲਾਭ ਲੈ ਰਹੇ ਨੇ। ਅਸੀਂ ਵੀ ਪੂਰਾ ਟਾਈਮ ਕੱਢ ਕੇ ਲੋਕਾਂ ਦੀ ਸੇਵਾ ਦੇ ਵਿੱਚ ਉਹਨਾਂ ਦੇ ਦੁਆਰ ਤੱਕ ਜਾ ਰਹੇ ਹਾਂ। ਜਿੰਨੀਆਂ ਵੀ ਸਕੀਮਾਂ ਸਾਡੀਆਂ ਸੈਂਟਰ ਸਰਕਾਰ ਵੱਲੋਂ ਸਾਨੂੰ ਹੁਕਮ ਨੇ, ਉਹ ਸਕੀਮਾਂ ਅਸੀਂ ਲੋਕਾਂ ਨੂੰ ਘਰ ਘਰ ਜਾ ਕੇ ਪਹੁੰਚਾ ਰਹੇ ਹਾਂ। ਧੰਨਵਾਦ।
ਅਗਰ ਉਹ ਵੀ ਪਿੰਡਾਂ ਵਿੱਚ ਜਾਂਦੇ ਹਾਂ, ਉਹਨਾਂ ਜਿਹੜੇ ਲੋਕਾਂ ਨੂੰ ਵੱਡੀ ਲਾਹਾ ਮਿਲਿਆ ਸਕੀਮਾਂ ਦਾ ਆਪਾਂ ਗੱਲ ਕਰ ਲਈਏ ਤਾਂ ਕਿਤੇ ਨਾ ਕਿਤੇ ਜਿਹੜੇ 11 ਸਾਲ ਮੋਦੀ ਸਾਹਿਬ ਦੇ ਹੈਗੇ ਸੀ ਦੇਸ਼ ਦੇ ਵਾਸਤੇ, ਪੰਜਾਬ ਦੇ ਵਾਸਤੇ, ਹਰ ਸਟੇਟ ਦੇ ਵਾਸਤੇ ਬਹੁਤ ਚੰਗੇ ਰਹੇ ਹਨ। ਤਾਂ ਅੱਜ ਇਕੱਠ ਹੋਇਆ ਤਾਂ ਕਿੰਨਾ ਇਹਦਾ ਲੋਕਾਂ ਨੂੰ ਲਾਹਾ ਮਿਲਿਆ, ਤਾਂ ਤੁਸੀਂ ਦੋ ਸ਼ਬਦ ਤੁਹਾਡੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਗੁਰਤੇਜ ਸਿੰਘ ਚਹਿਲ, ਢੈਪੀ ਮੰਡਲ ਪ੍ਰਧਾਨ, ਭਾਰਤੀ ਜਨਤਾ ਪਾਰਟੀ, ਜੋ ਅੱਜ ਸਾਡੇ ਜ਼ਿਲ੍ਹਾ ਪ੍ਰਧਾਨ ਰਕੇਸ਼ ਜੈਨ ਦੀ ਰਹਿਨੁਮਾਈ ਹੇਠ ਜੋ ਸਾਡਾ ਹੈੱਡ ਆਫਿਸ ਹੈ ਜ਼ਿਲ੍ਹਾ ਮਾਨਸਾ ਦਾ ਬੀਜੇਪੀ ਦਾ, ਉੱਥੇ ਕੈਂਪ ਲੱਗਿਆ ਹੈ, ਜਿਹਦੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿੰਨੇ ਵੀ ਲਾਭਪਾਤਰੀ ਨੇ ਹੈਗੇ, ਉਹਨਾਂ ਨੂੰ ਤੁਰੰਤ ਲਾਭ ਦਿੱਤਾ ਜਾ ਰਿਹਾ, ਜਿਸ ਤਰ੍ਹਾਂ ਕਿ 5 ਲੱਖ ਵਾਲਾ ਕਾਰਡ, ਈ ਸ਼ਰਮ ਕਾਰਡ, ਪੈਨਸ਼ਨ ਵਾਲੇ ਫਾਰਮ ਜਾਂ ਹੋਰ ਸਿਲਾਈ ਸੈੱਲਾਂ ਵਾਲਾ ਸਮਾਨ ਜਾਂ ਜਿਵੇਂ ਵਿਸ਼ਵਕਰਮਾ ਯੋਜਨਾ ਵਾਲਾ, ਜਿੰਨੀਆਂ ਵੀ ਯੋਜਨਾ ਤੁਰੰਤ ਫਾਰਮ ਭਰ ਕੇ ਮੰਨ ਲਓ ਨਾਲ ਨਾਲ ਅਪਲਾਈ ਕੀਤੇ ਜਾ ਰਹੇ ਨੇ। ਬਾਕੀ ਜਿਸ ਤਰ੍ਹਾਂ ਸਾਡੇ ਮੰਡਲਾਂ ਦੇ ਵਿੱਚ ਵੀ, ਪਿੰਡਾਂ ਦੇ ਵਿੱਚ ਵੀ ਇਹ ਕੈਂਪ ਲਾਏ ਜਾ ਰਹੇ ਨੇ। ਲੋਕਾਂ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਹੈ। ਲੋਕ ਹੁਣ ਭਲੀ ਭਾਂਤ ਜਾਣ ਚੁੱਕੇ ਨੇ ਕਿ ਸਾਡਾ ਭਾਰਤੀ ਜਨਤਾ ਪਾਰਟੀ ਹੀ ਕੁਛ ਨਾ ਕੁਛ ਕਰ ਸਕਦੀ ਹੈ, ਕਿ ਜੋ ਕਹਿੰਦੀ ਹੈ ਉਹ ਕਰਦੀ ਹੈ। ਬਾਕੀ ਸਭ ਸਰਕਾਰਾਂ ਸਿਰਫ ਲਾਰੇ ਨੇ ਜੋ ਲਾਉਂਦੀਆਂ ਨੇ, ਕਰਦੀਆਂ ਕਰਾਉਂਦੀਆਂ ਕੁਛ ਨਹੀਂ ਹੈ। ਇਸ ਕਰਕੇ ਮੰਨ ਲਓ ਸਮੁੱਚੇ ਅਸੀਂ ਸੀਨੀਅਰ ਲੀਡਰਸ਼ਿਪ ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਧੰਨਵਾਦ ਕਰਦੇ ਹਾਂ, ਜਿਹੜਾ ਘਰ ਘਰ ਇਹ ਯੋਜਨਾਵਾਂ ਲੈ ਕੇ ਜਾ ਰਹੇ ਨੇ ਅਤੇ ਸਮੁੱਚੀ ਲੁਕਾਈ ਨੂੰ ਇਹਦਾ ਲਾਭ ਪਹੁੰਚ ਰਿਹਾ ਹੈ। ਧੰਨਵਾਦ।
ਕਿੰਨੇ ਲੰਬੇ ਸਮੇਂ ਤੋਂ ਜੁੜੇ ਭਾਜਪਾ ਦੇ ਨਾਲ ਨਾ ਤੇ ਵੱਖ ਵੱਖ ਸਕੀਮਾਂ ਤਹਿਤ ਦਿੱਤੇ ਜਾਂਦੇ ਨੇ, ਕੈਂਪ ਲੱਗੇ ਨੇ ਅੱਜ ਬਹੁਤ ਵੱਡੀ ਨਾ ਉਹਦੇ ਲਾਹਾ ਮਿਲ ਰਿਹਾ ਜਨਤਾ ਨੂੰ, ਤਾਂ ਤੁਸੀਂ ਦੋ ਸ਼ਬਦ ਬੋਲੋ।
ਦੇਖੀਏ, ਜਿਹੜੀ ਭਾਰਤੀ ਜਨਤਾ ਪਾਰਟੀ ਹੈ ਕਿ ਬਹੁਤ ਵਧੀਆ ਕੰਮ ਕਰ ਰਹੀ ਹੈ। ਇਹਦੇ ਵਿੱਚ ਕੀ ਹੈ ਕਿ ਨਰਿੰਦਰ ਮੋਦੀ ਜੀ ਜਿਹੜੇ 11 ਸਾਲ ਪੂਰੇ ਹੋ ਗਏ, ਉਹਦੇ ਉਪਲਕਸ਼ ਵਿੱਚ ਕੈਂਪ ਲੱਗ ਰਹੇ ਹੈ ਪਿੰਡਾਂ ਵਿੱਚ। ਅੱਜ ਤੱਕ ਮੈਨੂੰ ਲੱਗਦਾ ਕਮ ਸੇ ਕਮ 15-20 ਕੈਂਪ ਲੱਗ ਚੁੱਕੇ। ਇਹਦੇ ਵਿੱਚ ਕੀ ਗਰੀਬ ਲੋਕਾਂ ਨੂੰ ਬਹੁਤ ਵਧੀਆ ਸਹੂਲਤਾਂ ਮਿਲ ਰਹੀਆਂ। 5 ਲੱਖ ਦੇ ਕਾਰਡ ਲਾ ਲਓ, ਆਵਾਸ ਯੋਜਨਾ ਲਾ ਲਓ ਤੇ ਕਿੱਟਾਂ ਲਾ ਲਓ ਵਿਸ਼ਵਕਰਮਾ ਯੋਜਨਾ ਦੇ ਆ। ਤਾਂ ਉਹਦੇ ਵਿੱਚ ਹੋਰ ਕੀ ਹੈ ਕਿ 11 ਸਾਲਾਂ ਵਿੱਚ ਮੋਦੀ ਜੀ ਨੇ ਜਿਹੜਾ ਲੋਕਾਂ ਦਾ, ਮੈਂ ਕਹਿੰਦੀ, ਸਫ਼ਰ ਹੈ ਬਹੁਤ ਵਧੀਆ ਕੀਤਾ ਹੈ। ਜਿਵੇਂ ਕਿ ਹੁਣ ਇੱਕ ਟ੍ਰੇਨ ਚੱਲੀ ਹੈ ਨਾਂਦੇੜ ਨੂੰ, ਉੱਥੇ ਲੋਕ ਹਜ਼ੂਰ ਸਾਹਿਬ ਜਾ ਰਹੇ ਆ, ਬਹੁਤ ਗਿਣਤੀ 'ਚ ਜਾ ਰਹੇ ਆ। ਇੱਕ ਚੱਲੀ ਹੈ ਫਿਰੋਜ਼ਪੁਰ ਤੋਂ ਹਰਿਦੁਆਰ ਨੂੰ ਚੱਲੀ ਹੈ ਸਿੱਧੀ। ਇਹਦੇ ਵਿੱਚ ਕੀ ਹੈ ਕਿ ਮੋਦੀ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ, ਕਿਉਂਕਿ ਜਿਹੜੇ ਲੋਕ ਨਹੀਂ ਜਾ ਸਕਦੇ, ਜਿਹਨਾਂ ਕੋਲ ਨਹੀਂ ਪੈਸਾ ਵੀ ਲੱਗਿਆ ਉਹ ਹੁੰਦਾ ਹੈ, ਉਹ ਆਪਣਾ ਫ੍ਰੀ 'ਚ ਸਫ਼ਰ ਕਰ ਸਕਦੇ ਆ, ਟ੍ਰੇਨਾਂ ਵਿੱਚ ਵੀ ਜਾ ਸਕਦੇ ਆ ਤੇ ਇਹਨਾਂ ਯੋਜਨਾ ਦਾ ਲਾਭ ਲੈ ਸਕਦੇ ਹੈ, ਕਿਉਂਕਿ ਜਿਹੜੇ ਇੱਕ ਗਰੀਬ ਪਰਿਵਾਰ ਹੈ, ਉਹ ਇੰਨਾ ਉਹ ਨਹੀਂ ਹੁੰਦਾ ਕਿ ਆਪਣਾ ਇਲਾਜ ਕਰਵਾ ਸਕੇ। 5 ਲੱਖ ਦੇ ਕਾਰਡ ਵਿੱਚ ਉਹਨਾਂ ਨੂੰ ਫ੍ਰੀ ਆਫ ਕਾਸਟ ਇਲਾਜ ਮਿਲ ਜਾਂਦਾ ਹੈ। ਤਾਂ ਆਵਾਸ ਯੋਜਨਾ ਦਾ ਜਿਹੜਾ ਹੈ ਕਿ ਲੋਕਾਂ ਨੂੰ ਪੱਕੇ ਘਰ ਮਿਲ ਰਹੇ ਹੈ, ਜਿਹੜੇ ਲੋਕ ਨਹੀਂ ਘਰ ਬਣਵਾ ਸਕਦੇ ਹੈਗੇ, ਤੇ ਔਰਤਾਂ ਨੂੰ ਦੇ ਰਹੇ ਆ, ਉਹਨਾਂ ਦੇ ਔਰਤਾਂ ਲਈ ਸਕੀਮਾਂ ਦੇ ਰਹੇ ਆ, ਸਿਲਾਈ ਯੋਜਨਾ ਹੋ ਗਈ, ਪਾਰਲਰ ਦੇ ਕੰਮ ਵਾਸਤੇ ਹੋ ਗਏ, ਔਰ ਕਿਸਾਨਾਂ ਲਈ ਨਿਧੀ ਯੋਜਨਾ ਕਰ ਰਹੇ ਹੈ। ਮੋਦੀ ਸਰਕਾਰ ਕਿਹੜੀ ਆਉਣ ਵਾਲੇ ਟਾਈਮ ਵਿੱਚ ਇੰਨੀ ਖੁੱਲ੍ਹ ਕੇ ਅੱਗੇ ਆ ਰਹੀ ਹੈ ਕਿ ਲੋਕ ਇਸ ਨੂੰ ਪਸੰਦ ਕਰ ਰਹੇ ਹੈ। ਆਉਣ ਵਾਲੇ ਟਾਈਮ ਵਿੱਚ ਪੰਜਾਬ 'ਚ ਮੋਦੀ ਸਰਕਾਰ, ਬੀਜੇਪੀ ਦਾ ਆਉਣਾ ਤੈਅ ਹੈ। ਧੰਨਵਾਦ।
ਤੁਸੀਂ ਕੋਈ ਨਾ ਜ਼ਿਲ੍ਹੇ 'ਚ ਇਸਤਰੀ ਦੇ ਪ੍ਰਧਾਨ ਹੈਗੇ ਹੋ, ਤਾਂ ਲੱਗਦਾ ਨਹੀਂ ਭੈਣਾਂ ਨੂੰ ਜਿਹੜੀਆਂ ਸਕੀਮਾਂ ਵਾਧੂ ਮਿਲ ਰਹੀਆਂ ਨੇ, ਤਾਂ ਭੈਣਾਂ ਨੂੰ ਜੁੜਨਾ ਚਾਹੀਦਾ ਤੇ ਲਾਭ ਲੈਣਾ ਚਾਹੀਦਾ?
ਹਾਂਜੀ, ਕਿਉਂਕਿ ਲੇਡੀਜ਼ ਲਈ ਇੱਕ ਬਹੁਤ ਵਧੀਆ ਪਲੇਟਫਾਰਮ ਦੇ ਰਹੀ ਹੈ ਬੀਜੇਪੀ, ਕਿਉਂਕਿ ਲੇਡੀਜ਼ ਨੂੰ ਅੱਜ ਕੱਲ੍ਹ ਸਮਾਜ ਵਿੱਚ ਕੋਈ ਅਹੁਦਾ ਨਹੀਂ ਦਿੱਤਾ ਜਾ ਰਿਹਾ ਸੀ, ਪਰ ਜਿਹੜੀ ਬੀਜੇਪੀ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਹੈ, ਉਹ ਔਰਤਾਂ ਨੂੰ ਕੰਧੇ ਨਾਲ ਕੰਧਾ ਮਿਲਾਉਣ ਦੇ ਚੱਲਣ ਦਾ ਮੌਕਾ ਦੇ ਰਹੇ ਹੈ। ਉਹਦੇ ਵਿੱਚ ਕਿ ਔਰਤਾਂ ਨੂੰ ਸਿਲਾਈ ਕਰਕੇ ਆਪਣੇ ਘਰ ਦਾ ਕੰਮ ਚਲਾ ਸਕਦੀਆਂ ਔਰਤਾਂ, ਤਾਂ ਪਾਰਲਰ ਦਾ ਕੰਮ ਖੋਲ੍ਹ ਸਕਦੀਆਂ। ਜਾਪੇ ਵਿੱਚ ਔਰਤਾਂ ਨੂੰ ਪ੍ਰੈਗਨੈਂਸੀ ਦੇ ਵਿੱਚ ਪੈਸੇ ਮਿਲ ਰਹੇ ਹੈ। ਇਹਦੇ ਵਿੱਚ ਇਹ ਹੈ ਕਿ ਅਗਰ ਇੱਕ ਔਰਤ ਘਰ ਦੀ ਅੱਗੇ ਆਊਗੀ ਤਾਂ ਪੂਰਾ ਪਰਿਵਾਰ ਚੱਲ ਸਕਦਾ ਹੈ। ਤਾਂ ਮੈਂ ਚਾਹੁੰਦੀ ਹਾਂ ਕਿ ਆਉਣ ਵਾਲੇ ਟਾਈਮ ਵਿੱਚ ਨਰਿੰਦਰ ਮੋਦੀ ਜੀ ਨੂੰ ਸਾਰੀਆਂ ਭੈਣਾਂ ਵੱਧ ਚੜ੍ਹ ਕੇ ਹੌਸਲਾ ਦੇਣਗੀਆਂ ਤੇ ਵੱਧ ਚੜ੍ਹ ਕੇ ਬੀਜੇਪੀ ਨੂੰ ਸਪੋਰਟ ਕਰਨਗੀਆਂ।